اک گلاس چ تن جنے پیندے پئے۔
تیرے جوگا اوتھے کڈھ لینا وا۔
اک میں بھلے لاہدا، اک ایہنے تے اک سابی نے۔
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਆ ਗਏ ਹਾਂ ਜੀ ਅੱਜ ਆਪਾਂ ਫੇਰ, ਦਿਨ ਸੋਮਵਾਰ, ਤੇ ਚੱਲਦੇ ਹਾਂ ਗਰਾਊਂਡ ਦੇ ਵਿੱਚ। ਥਿੰਦ ਕਲੈਕਸ਼ਨ ਟਿੱਬਾ ਵਿੱਚ ਤੇ ਉੱਥੇ ਆਫਰ ਚੱਲ ਰਿਹਾ ਜੀ। ਜੇ ਤੁਸੀਂ 1000 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ ਨਾਲ ਕੂਪਨ ਫ੍ਰੀ ਦਿੱਤੇ ਜਾਣਗੇ।
ਨਾ ਮਾਰ ਭਰਾਵਾ, ਮੈਂ ਦੱਸਦਾ ਜੀ।
ਵਧੀਆ ਸਰ।
ਅਸਲ ਗੇਮ ਤੁਹਾਡੀ ਤਿੰਨਾਂ ਦੀ ਵਧੀਆ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਬਸ ਥੋੜ੍ਹੀ ਜ਼ਬਾਨ ਤੇ ਕੰਟਰੋਲ ਰੱਖਣਾ ਗੇਮ ਦੇ ਵਿੱਚ। ਤੁਹਾਨੂੰ ਪਤਾ ਤੁਸੀਂ ਖੇਡਦੇ ਖੇਡਦੇ ਨਾ ਵੱਡਾ ਵੇਖਦੇ ਨਾ ਛੋਟਾ ਦੇਖਦੇ ਆ। ਇਹ ਨਾ ਸੋਚੀਂ ਟਾਰਗੇਟ ਕੀਤਾ ਗਿਆ।
ਕੱਲ੍ਹ ਇਹਨਾਂ ਨੇ ਗਰਾਊਂਡ ਦੀ ਬਹੁਤ ਵਧੀਆ ਸਾਂਭ ਸੰਭਾਲ ਕੀਤੀ। ਇੱਥੋਂ ਗੁੱਜਰ ਭਜਾਏ, ਕੁੱਟੇ ਨਹੀਂ, ਬਸ ਉਹ ਤਾਂ ਦਬਕੇ ਮਾਰ ਕੇ ਭਜਾਏ।
ਗਰਾਊਂਡ ਜਾਣਾ ਆਪਾਂ ਤੇ ਉੱਥੇ ਮੱਝਾਂ ਦੇਖੀਆਂ ਥੋੜ੍ਹੀਆਂ ਜਿਹੀਆਂ। ਮੈਂ ਚਲੋ ਵਿਹਲਾ ਸੀ, ਮੈਂ ਚਲਾ ਗਿਆ ਮੈਂ ਉਸੇ ਵੇਲੇ। ਅੱਛਾ। ਤੇ ਅਸੀਂ ਜਦੋਂ ਪਹੁੰਚੇ ਆਂ ਤਾਂ ਇੱਥੇ ਸਾਈਡ ਤੇ ਚਰਦੇ ਪਏ ਸੀਗੇ।
ਨਹੀਂ, ਬੇਇੱਜ਼ਤੀ ਨਹੀਂ, ਇਹ ਤਾਂ ਹਾਸਾ ਮਜ਼ਾਕ ਆ, ਇੰਨਾ ਕੁ ਤਾਂ ਬਣਦਾ। ਨਹੀਂ ਯਾਰ, ਤੁਸੀਂ ਬੰਦੇ ਜ਼ਿਆਦੇ ਆ, ਇੱਕ, ਦੋ, ਤਿੰਨ, ਆ ਦੋ ਹੱਸਣ ਨੂੰ ਰੱਖੇ ਹੋਏ ਨਾਲ। ਇੱਕ ਉਹ ਬੋਲਦਾ, ਇੱਧਰ ਨੂੰ ਮੂੰਹ ਕਰ ਓਏ, ਓ ਕਾਲੇ ਮੂੰਹ ਵਾਲਿਆ। ਮਿਲਦੇ ਆਂ ਜੀ ਕੱਲ੍ਹ ਨੂੰ ਫੇਰ, ਵਲੌਗ ਦਾ ਕਰਦੇ ਐਂਡ। ਧੰਨਵਾਦ ਤੱਕ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ ਦੋਸਤੋ, ਆ ਗਏ ਹਾਂ ਜੀ ਅੱਜ ਆਪਾਂ ਫੇਰ, ਦਿਨ ਸੋਮਵਾਰ, ਤੇ ਚੱਲਦੇ ਹਾਂ ਗਰਾਊਂਡ ਦੇ ਵਿੱਚ। ਤੇ ਇੱਕ ਸਾਰੇ ਸੱਜਣਾਂ ਦੀ ਜਾਣਕਾਰੀ ਲਈ ਆਪਾਂ ਦੱਸ ਦਈਏ, ਥਿੰਦ ਕਲੈਕਸ਼ਨ ਟਿੱਬਾ ਵਿੱਚ ਗਾਰਮੈਂਟ ਦੀ ਸ਼ਾਪ ਆ ਜੀ, ਤੇ ਉੱਥੇ ਆਫਰ ਚੱਲ ਰਿਹਾ ਜੀ। ਜੇ ਤੁਸੀਂ 1000 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ ਨਾਲ ਕੂਪਨ ਫ੍ਰੀ ਦਿੱਤੇ ਜਾਣਗੇ, ਤੇ ਜੇਕਰ ਤੁਸੀਂ 2000 ਦੀ ਸ਼ਾਪਿੰਗ ਕਰਦੇ ਹੋ ਤਾਂ ਦੋ ਤੁਹਾਨੂੰ ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ, ਨਾਲ ਪਲੱਸ ਕੂਪਨ ਵੀ ਦਿੱਤੇ ਜਾਣਗੇ। ਤੇ ਇਹ ਕੂਪਨ 29 ਸਤੰਬਰ ਨੂੰ ਕੱਢੇ ਜਾਣਗੇ, ਜਿਸ ਵਿੱਚ ਗੀਜ਼ਰ ਹੈਗਾ ਆ, ਪ੍ਰੈਸ, ਕਾਫੀ ਆ। ਆਪਾਂ ਬਾਕੀ ਡਿਟੇਲ ਵਿੱਚ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਪਹਿਲੇ ਪੰਜ ਇਨਾਮ ਹੈਗੇ ਆ ਜਿਹੜੇ ਵਧੀਆ ਇਨਾਮ ਆ, ਤੇ ਉਹ ਦਿੱਤੇ ਜਾਣਗੇ। ਤੇ ਜਿਹੜਾ 2000 ਦੀ ਸ਼ਾਪਿੰਗ ਤੇ ਉਹਨਾਂ ਦਾ ਆਫਰ ਚੱਲ ਰਿਹਾ, ਉਹ ਚੱਲ ਰਿਹਾ ਜੀ ਸਰਪ੍ਰਾਈਜ਼ ਦੋ ਗਿਫਟ, ਕੋਈ ਵੀ ਹੋ ਸਕਦੇ ਆ। 2000 ਦੀ ਸ਼ਾਪਿੰਗ ਕਰਨ ਤੇ ਤੇ 1000 ਦੀ ਸ਼ਾਪਿੰਗ ਕਰਨ ਤੇ ਕੂਪਨ ਮਿਲਣਗੇ, ਜਿਹੜੇ 29 ਤਰੀਕ ਨੂੰ ਕੱਢੇ ਜਾਣਗੇ। ਚਲੋ ਦੋਸਤੋ ਜੀ, ਆਪਾਂ ਮਿਲਦੇ ਆਂ ਹੁਣ ਸਿੱਧੇ ਗਰਾਊਂਡ ਵਿੱਚ ਜਾ ਕੇ।
ਮਾਇਆ ਅਗਨ ਸਭ ਏਕੋ ਜੇਈ ਕਰਤ ਖੇਲ ਰਚਾਇਆ।
ਬਾਰਿਸ਼ ਨਾਲ ਰਸਤਾ ਖਰਾਬ ਹੋ ਰਿਹਾ ਹੈ।
ਹਾਂਜੀ ਸਰ, ਗੁੱਡ ਮਾਰਨਿੰਗ।
ਮੇਰੀ ਬਾਲ ਤੇ ਬੈਟ ਛੱਡ ਦੇ। ਕ੍ਰਿਕਟ ਕਿੱਥੇ ਛੱਡ ਦੇ ਮੇਰੀ।
ਹਾਂ ਵੀ ਨੌਜਵਾਨ ਪੀੜ੍ਹੀ, ਕਿੱਦਾਂ?
ਬਾਲ ਕਿੱਥੇ, ਬਾਲ ਕਿੱਥੇ?
ਠੀਕ ਹੋ?
ਉਹ ਨਾ ਮਾਰੀਂ ਭਰਾਵਾ, ਮੈਂ ਦੱਸਦਾ ਈ।
ਕਿੱਦਾਂ ਭਾਈ?
ਵਧੀਆ ਸਰ।
ਉਹ ਨਾ ਮਾਰੀਂ, ਦੱਸਦਾ ਈ। ਉਹ ਚੱਲ ਘਲਾ ਦੇ ਇੱਕ ਅੱਧਾ ਕੈਚ। ਉਹ ਫੜ, ਮੈਂ ਦਿਸਦੀ ਦੁਸਦੀ ਨਹੀਂ ਮੈਨੂੰ। ਬੋਲੀ ਘਲਾਈਂ ਭਰਾਵਾ। ਉਹ ਆ ਛੱਡਤਾ।
ਫਿਰ ਤੋਂ ਸਵਾਗਤ, ਫਿਰ ਤੋਂ ਸਵਾਗਤ।
ਆ ਤੇਰੀ।
ਪਵਨ ਭਾਜੀ।
ਮੇਰਾ ਪੈਰ ਬਹੁਤ ਦਰਦ ਕਰਦਾ ਪਿਆ ਅੱਜ।
ਬਹੁਤ ਵਧੀਆ ਕੀਤਾ, ਗੁੱਜਰਾਂ ਨੂੰ ਰਾਹ ਪਾ ਗਏ। ਅੱਛਾ।
ਫੇਰ ਕਰਦਿਆਂ ਕਰਾਉਂਦਿਆਂ ਸਾਬੀ ਕਹਿੰਦਾ ਵੀ ਜੇ ਚੱਕਣੀ ਆ ਗੱਲ ਕਰੋ, ਨਹੀਂ ਤਾਂ ਇਹ ਬੰਦਿਆਂ ਨੂੰ ਲਾਉਣਾ ਫੋਨ, ਹੁਣੇ ਬੰਦੇ ਇਕੱਠੇ ਹੋ ਜਾਣੇ ਇੱਥੇ।
ਅੱਛਾ।
ਉਹ ਫਿਰ ਇੱਕ ਮੁੰਡਾ ਹਵਾ ਜੀ ਕਰਦਾ ਕਰਦਾ ਫਿਰ ਬੋਰਾ ਫੜ ਕੇ ਲੱਗ ਪਿਆ।
ਤੇ ਸਾਰੀ ਗਰਾਊਂਡ 'ਚ ਚੁਕਾਏ?
ਹਾਂ, ਸਾਰੀ ਗਰਾਊਂਡ 'ਚ ਘੁੰਮ ਕੇ ਲੱਭ ਲੱਭ ਕੇ ਚੁਕਾਏ।
ਅੱਛਾ, ਵਧੀਆ ਕੀਤਾ।
ਨਹੀਂ, ਮੈਂ ਕਿਹਾ ਸਵੇਰੇ ਖੇਡਣਾ ਫੁੱਟਬਾਲ ਇਹਨਾਂ ਨੇ ਆਪਣੇ ਪੈਰਾਂ
ਨਹੀਂ, ਉਹਨੂੰ ਪੁੱਛਣਾ ਸੀ ਵੀ ਤੁਹਾਨੂੰ ਇੰਨਾ ਨਹੀਂ ਪਤਾ ਵੀ ਐਡੇ ਪੋਲ ਲੱਗੇ ਹੋਏ
ਪੁੱਛਿਆ ਸੀ, ਕਹਿੰਦੇ ਸਾਡੀ ਨਿਗਾਹ ਨਹੀਂ ਪਈ। ਮੈਂ ਕਿਹਾ ਚਲੋ ਵੀ ਤੁਸੀਂ ਪੜ੍ਹਿਆ, ਕਹਿੰਦੇ ਅਸੀਂ ਪੜ੍ਹਨ ਵਾਲੇ ਨਹੀਂ ਹੈਗੇ। ਮੈਂ ਕਿਹਾ ਪੋਲ ਲੱਗੇ ਗਰਾਊਂਡ ਦੇ ਵਿੱਚ,
ਵੀ ਇਹਨਾਂ ਚੀਜ਼ਾਂ ਤੋਂ ਤਾਂ ਪਤਾ ਲੱਗਦਾ ਵੀ ਘਾਹ ਵੇਖ ਕੇ ਤਾਂ ਆਏ ਆ।
ਤਾਂ ਇਹ ਵਿਚਾਰੇ ਉਹ ਘਾਹ ਵਾ ਵਧੀਆ ਲੱਗੇ।
ਯਾਰ, ਉਹਨਾਂ ਨੂੰ ਦੇਖਦਾ ਨਹੀਂ ਘਾਹ ਕਿਹੜਾ ਵਾ। ਇਹ ਘਾਹ ਆਪੇ ਉੱਗਿਆ ਹੋਇਆ ਵਾ ਕਿ ਗਰਾਊਂਡ ਵਾਲਾ ਕੱਟਿਆ ਹੋਇਆ ਘਾਹ ਨਹੀਂ ਦਿਖਦਾ ਉਹਨਾਂ ਨੂੰ।
ਆਪਦੇ ਵੱਲੋਂ ਨਿਕਲਣਾ ਚਾਹੁੰਦੇ ਸੀ, ਪਰ ਵਿੱਚੋਂ ਇੱਕ ਉਹਨਾਂ ਦਾ ਬੰਦਾ ਠੀਕ ਸੀ, ਉਹਨੇ ਕਿਹਾ, ਕਹਿੰਦਾ ਵੀ ਚੱਕੋ ਹੁਣ ਇਹਨੂੰ। ਤੇ ਫਿਰ ਸਾਬੀ ਨੇ ਕਹਿ ਤਾ, ਕਹਿੰਦਾ ਮੈਂ ਲੱਗਾ ਫੋਨ ਕਰਨ, ਸਾਰੀ ਜਨਤਾ ਹੁਣੇ ਇਕੱਠੀ ਹੋ ਜਾਣੀ ਮਿੰਟ ਦੇ ਵਿੱਚ।
ਹਾਂ, ਨਹੀਂ, ਸਹੀ ਕੀਤਾ।
ਫੇਰ ਉਹਨੇ ਦੇਖੋ ਦੇਖੀ ਲੱਭ ਲੱਭ ਕੇ ਚੁਕਾਇਆ। ਤੇ ਓਦਾਂ ਵੀ ਪਾਣੀ 'ਚ ਤੈਰਦਾ ਫਿਰਦਾ ਜਿਹੜਾ ਚੱਕ ਚੱਕ ਕੇ ਲਗਾਇਆ ਉਹ।
ਸਪੈਸ਼ਲ ਤੁਹਾਡੇ ਤੇ ਐਕਸ਼ਨ ਹੁੰਦਾ।
ਸਰਮੀਤ ਵੀ।
ਤੁਹਾਨੂੰ ਵੇਖ ਕੇ ਹੋਰ ਵੀ ਵਿਗੜਦੇ ਆ ਵੱਡਿਆਂ।
ਗੇਮ ਤੁਹਾਡੀ ਸਾਰੇ, ਮੇਰੀ ਗੱਲ ਸੁਣੋ, ਗੇਮ ਤੁਹਾਡੀ ਤਿੰਨਾਂ ਦੀ ਵਧੀਆ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਬਸ ਥੋੜ੍ਹੀ ਜ਼ਬਾਨ ਤੇ ਕੰਟਰੋਲ ਰੱਖਣਾ ਗੇਮ ਦੇ ਵਿੱਚ। ਤੁਹਾਨੂੰ ਪਤਾ ਤੁਸੀਂ ਖੇਡਦੇ ਖੇਡਦੇ ਨਾ ਵੱਡਾ ਵੇਖਦੇ ਨਾ ਛੋਟਾ ਦੇਖਦੇ ਆ। ਏਦਾਂ ਇੱਕ ਦਿਨ ਫੌਜੀ ਸਾਹਿਬ ਨੂੰ ਕਿਹਾ ਗਿਆ, ਫੌਜੀ ਸਾਹਿਬ ਹਟ ਗਏ।
ਫੌਜੀ ਸਾਹਿਬ ਉਦੋਂ ਦੇ ਗਰਾਊਂਡ 'ਚ ਨਹੀਂ ਆਏ ਦੁਬਾਰਾ।
ਤੇ ਹੁਣ ਆਪਾਂ ਸ਼ਰਮਿੰਦਰ ਨਾਲ ਉਦੋਂ ਬਹਿਸ ਸਹੀ ਹੋਇਆ ਮਾੜੀ ਗੱਲ ਤੋਂ, ਜੇ ਉਦੋਂ ਮਾੜੀ ਨਿਮਰਤਾ ਰੱਖਦੇ ਤਾਂ ਆਪਾਂ ਬਹਿ ਕੇ ਸਮਝਾ ਦਿੰਦੇ।
ਤੇ ਅੱਜ ਉਹ ਵੀ ਨਹੀਂ ਆਇਆ ਵਿਚਾਰਾ, ਹੈਂ।
ਤੇ ਏਦਾਂ ਆਪਣੇ ਤੈਨੂੰ
ਏਦਾਂ ਆਪਣੀ ਹੌਲੀ ਹੌਲੀ ਸਾਰੀ ਗੇਮ ਖਰਾਬ ਹੋ ਜਾਣੀ ਆ।
ਸ਼ੁਰੂ ਕਰਨ ਵਾਲਾ ਸ਼ਿੰਦਾ ਵਾ।
ਹਾਂ, ਟੀਮਾਂ ਉਹਨਾਂ ਨੇ ਰਲ ਕੇ ਬਣਾਈਆਂ ਹੋਈਆਂ, ਪਰ ਇਹ ਆ ਵੀ ਹੁਣ ਜੇ ਏਦਾਂ ਰੋਜ਼ ਰੋਜ਼ ਕੰਮ ਚੱਲੂਗਾ ਤੇ ਫਿਰ ਪਲੇਅਰ ਘਟੀ ਜਾਣੇ, ਫਾਇਦਾ ਨਹੀਂ ਕੋਈ।
ਜਿਹੜੇ ਖਿਡਾਰੀ ਉਹ ਵੰਡ ਦਿੰਦਾ, ਤੁਹਾਡੇ ਕੋਲ ਵੰਡ ਨਹੀਂ ਹੋਣੇ।
ਗੱਲ ਹੋਰ ਆ, ਇੱਕ ਗੱਲ ਤੁਹਾਨੂੰ ਦੱਸ ਦਿੰਦੇ ਆ, ਜਿੰਨੇ ਕੁ ਚਲੋ ਮੈਚਿਓਰ ਹੈਗੇ ਆ ਇੱਥੇ, ਆਪਾਂ ਪੰਜ ਸੱਤ ਜਾਣੇ ਜਿੰਨੇ ਵੀ ਆ, ਇਹ ਨਿਕਲ ਗਏ ਤੇ ਇੱਥੇ ਰੋਜ਼ ਹੀ ਛਿੱਤਰ ਪਤਾਣ ਹੋਇਆ।
ਹਾਂ।
ਇਹ ਵੀ ਤੁਹਾਨੂੰ ਦੱਸ
ਇਹ ਆਪਾਂ ਹੁਣ ਰੋਜ਼ ਕੰਟਰੋਲ ਕਰਕੇ ਖਿਡਾਈ ਦਾ ਕਰਕੇ ਤਾਂ ਹੁੰਦਾ ਵਾ।
ਇਹਨਾਂ ਤੋਂ ਬਿਨਾਂ ਨਾ ਕਿਸੇ ਨੇ ਇੱਥੇ ਪੈਸੇ ਲਾਉਣੇ ਆ।
ਇਹ ਚੀਜ਼ ਰੱਖੋ, ਇਹ ਧਰਤੀ ਮਾਂ ਵਾ, ਇਹਦੇ ਵਿੱਚੋਂ ਹੀ ਤੁਸੀਂ ਜਨਮ ਲਿਆ ਤੇ ਇਹਦੇ ਤੋਂ ਵੱਡੇ ਹੋਏ ਆ। ਤੇ ਜੇ ਅੱਜ ਇਹਨੂੰ ਹੀ ਆਪਾਂ ਗਾਲਾਂ ਕੱਢਦੇ, ਤੁਸੀਂ ਕਿਸੇ ਨੂੰ ਨਹੀਂ ਗਾਲ ਕੱਢਦੇ, ਇਹਨੂੰ ਕੱਢ ਕੇ ਤੇ ਉਹ ਉੱਥੇ ਮੱਥਾ ਟੇਕ ਕੇ ਆਉਂਦੇ ਆ, ਉਹਦਾ ਮਤਲਬ ਕੀ ਆ?
ਨਾਲੇ ਬੜੇ ਟਾਈਮ ਬਾਅਦ ਮੁੰਡੇ ਇਕੱਠੇ ਹੋਣ ਲੱਗੇ ਆ ਇੱਥੇ। ਆਪਾਂ ਜਦੋਂ ਰੋਜ਼ ਲੜਦੇ ਰਹੇ ਤੇ ਫਿਰ
ਆਪਾਂ ਇੱਥੇ ਪਿਆਰ ਹੀ ਆ।
ਇਹ ਸੋਚੀ ਟਾਰਗੇਟ ਕੀਤਾ ਗਿਆ।
तेरा डैडी साहब आ चुके हैं।
نوں تیار۔ تیری مار نا دو۔ بھراوا ہنے گئی آ۔ ਓਏ ਨਾ! ਓਏ ਇਹ ਨਹੀਂ, ਆਊਟ ਨਹੀਂ। ایہہ توں اچی تاں میرا گول جی مار دیندا۔
دوستو، اج سوموار دا دن، سواد آیا ਮੈਚ ਖੇਡ ਕੇ۔ تے اج اپنے نال دوجی ਟੀਮ ਦੇ ਕਪਤਾਨ ਪਵਨ ਭਾਜੀ ਨਾਲ ਨੇ। ਪਵਨ ਭਾਜੀ, ਸਵਾਗਤ ਆ ਤੁਹਾਡਾ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕੀ ਕਹਿਣਾ ਚਾਹੋਗੇ ਗੇਮ ਬਾਰੇ?
ਨਹੀਂ, ਵਧੀਆ ਗੇਮ ਲੱਗੀ ਅੱਜ। ਪਲੇਅਰ ਸਾਡੇ ਦੋ ਤਿੰਨ ਅੱਜ ਹੈ ਨਹੀਂ ਸੀ ਅਟੈਕ ਵਾਲੇ, ਤੇ ਤੁਸੀਂ ਫਾਇਦਾ ਚੱਕਿਆ ਪੂਰਾ ਅੱਜ। ਅੱਜ ਜ਼ੀਰੋ ਨਾਲ ਮੁੜਨਾ ਪੈ ਰਿਹਾ ਘਰਾਂ ਨੂੰ।
ਹਾਂ, ਅੱਜ ਰਿਹਾ ਜੀ 8-0 ਤੇ ਮੈਚ ਤੇ ਦਾਸ ਹੋਣੀਂ ਵਿਨਰ। ਤੇ ਪਵਨ ਭਾਜੀ, ਤੇ ਆਪਣਾ ਕਿੱਤਾ ਕੀ ਅੱਜ ਕੱਲ੍ਹ ਚੱਲਦਾ ਤੁਹਾਡਾ?
ਵੀਰੇ, ਖੇਤੀਬਾੜੀ ਆ।
ਤੇ ਠੀਕ ਆ ਜੀ।
ਨਾਲ
ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਆ?
ਨਾਲ ਸਰਵਿਸ ਸਟੇਸ਼ਨ ਚੱਲ ਰਿਹਾ ਆਪਣਾ ਇੱਥੇ ਟਿੱਬੇ ਬੈਂਕ ਦੇ ਨਾਲ।
ਅੱਛਾ, ਬੈਂਕ ਦੇ ਨਾਲੋਂ ਤੁਹਾਡਾ?
ਹਾਂ ਜੀ।
ਅੱਛਾ।
ਦੋ ਮੁੰਡਾ ਆਪਣਾ ਹਰਮਨ ਆ, ਉਹਨਾਂ ਦੀ ਜਗ੍ਹਾ ਤੇ ਪਾਰਟਨਰਸ਼ਿਪ ਆਪਣੇ ਨਾਲ।
ਅੱਛਾ, ਅੱਛਾ।
ਹਾਂਜੀ, ਹਾਂਜੀ। ਨਾਲ 20-25 ਕਿੱਲਿਆਂ ਦੀ ਖੇਤੀਬਾੜੀ ਕਰਦੇ ਆ।
ਅੱਛਾ, ਅੱਛਾ, ਖੇਤੀਬਾੜੀ ਸਾਰੀ ਆਪ ਆ?
ਹਾਂਜੀ, ਹਾਂਜੀ।
ਕਣਕ, ਝੋਨਾ ਕਿ ਜਾਂ ਸਬਜ਼ੀ?
ਨਹੀਂ, ਸਬਜ਼ੀ ਵੀ ਲਾਈ ਦੀ ਆ।
ਕੀ ਕੀ?
ਇਹ ਗੋਭੀ, ਓਕੇ। ਸ਼ਿਮਲਾ ਮਿਰਚ।
ਠੀਕ ਆ।
ਹਾਂਜੀ, ਹਾਂਜੀ।
ਤੇ ਸੰਦ ਸਾਰੇ ਆਪਦੇ ਬਣਾਏ ਹੋਏ?
ਹਾਂਜੀ, ਸਾਰਾ ਕੁਝ ਆਪਦਾ ਹੀ ਭਾਜੀ।
ਬਹੁਤ ਵਧੀਆ ਜੀ।
ਹਾਂਜੀ, ਹਾਂਜੀ।
ਜੈ ਜਵਾਨ, ਜੈ ਕਿਸਾਨ। ਤੇ ਇੱਕ ਤੁਸੀਂ ਗੱਲ, ਇਹ ਭਾਜੀ ਹੁਣੀ ਆ ਨਾ, ਖੇਤੀਬਾੜੀ ਦੇ ਨਾਲ ਗਰਾਊਂਡ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਆ। ਜਦੋਂ ਦੀ ਗੇਮ ਸ਼ੁਰੂ ਕੀਤੀ ਆ, ਉਦੋਂ ਦੇ ਰੋਜ਼ਾਨਾ ਸਾਡੇ ਨਾਲ ਖੇਡਣ ਆਉਂਦੇ ਆ। ਤੇ ਕੱਲ੍ਹ ਇਹਨਾਂ ਨੇ ਗਰਾਊਂਡ ਦੀ ਬਹੁਤ ਵਧੀਆ ਸਾਂਭ ਸੰਭਾਲ ਕੀਤੀ। ਇੱਥੋਂ ਗੁੱਜਰ ਭਜਾਏ, ਕੁੱਟੇ ਨਹੀਂ, ਬਸ ਓਦਾਂ ਦਬਕੇ ਮਾਰ ਕੇ ਭਜਾਏ।
ਭੱਜ ਗਿਆ, ਕੰਮ ਸਰ ਗਿਆ।
ਫੇਰ ਉਹਨਾਂ ਤੋਂ ਸਫਾਈ ਵੀ ਕਰਾਈ। ਭਾਜੀ, ਤੁਸੀਂ ਕਿਵੇਂ ਪਤਾ ਲੱਗਾ ਤੁਹਾਨੂੰ ਗਰਾਊਂਡ 'ਚ ਗੰਦ ਪਾਉਣ ਡਏ?
ਕੁਛ ਨਹੀਂ ਜੀ, ਮੈਂ ਕੱਲ੍ਹ ਘਰੇ ਸੀਗਾ ਤੇ ਸਾਬੀ ਭਾਈ ਦਾ ਫੋਨ ਆਇਆ, ਉਧਰੋਂ ਲੰਘਦਾ ਤਲਵੰਡੀਓਂ ਕਿਤੇ ਆਇਆ ਸੀ। ਕਹਿੰਦਾ ਵੀ ਗਰਾਊਂਡ ਜਾਣਾ ਆਪਾਂ ਤੇ ਉੱਥੇ ਮੱਝਾਂ ਦੇਖੀਆਂ ਥੋੜ੍ਹੀਆਂ ਜਿਹੀਆਂ। ਹਾਂ। ਮੈਂ ਚਲੋ ਵਿਹਲਾ ਸੀ, ਮੈਂ ਚਲਾ ਗਿਆ ਮੈਂ ਉਸੇ ਵੇਲੇ। ਅੱਛਾ। ਤੇ ਅਸੀਂ ਜਦੋਂ ਪਹੁੰਚੇ ਆਂ ਤਾਂ ਇੱਥੇ ਸਾਈਡ ਤੇ ਚਰਦੇ ਪਏ ਸੀਗੇ। ਅੱਛਾ। ਕਹਿ ਕੇ ਪਹਿਲਾਂ ਬਾਹਰ ਕਢਾਈਆਂ। ਹਾਂ। ਪਹਿਲਾਂ ਅਸੀਂ ਮੁੜਨ ਲੱਗੇ ਸੀ, ਫਿਰ ਅਸੀਂ ਦੇਖਿਆ ਇੱਕ ਵਾਰੀ ਗੇੜਾ ਕੱਢਿਆ ਜਾਵੇ ਗਰਾਊਂਡ ਦਾ, ਜਦੋਂ ਦੇਖਿਆ ਤਾਂ ਕਾਫੀ ਇਹਨਾਂ ਨੇ ਗੋਬਰ ਖਿਲਾਰਿਆ ਹੋਇਆ ਸੀ ਗਰਾਊਂਡ ਦੇ ਵਿੱਚ। ਅੱਛਾ, ਅੱਛਾ। ਤੇ ਮੌਕੇ ਤੇ ਇਹਨਾਂ ਨੂੰ ਕਹਿ ਕੇ ਵੀ ਇਹਨੂੰ ਚੱਕੋ। ਠੀਕ ਆ। ਉਹ ਸਾਰਾ ਚੁਕਾਇਆ ਗਰਾਊਂਡ ਦੇ ਵਿੱਚੋਂ ਸਾਰਾ ਗੋਬਰ ਉਸ ਟਾਈਮ ਤੇ।
آپاں دوستو، 1 منٹ پہلاں تسیں آہ ویڈیو وچ کلپ دیکھو، گجراں نوں کیویں اوہناں نے مجھاں واڑیاں تے کیویں بھاجی ہوناں نے بھجایا۔ آہ چیک کرو ذرا۔
لے آ، لے آ کڈھ کے میرا ویر، سویرے کھیڈنا سی۔ کڈھ دے، کڈھ دے منٹو منٹی۔
ٹائم وج ای گئے آ کر کرا کے۔
ساری گراؤنڈ دی مئیا کڈھ تی آ۔
2:45 ہو گیا، 3 وجے تک چک دوں گا لگدا سارا۔
سابی نے پھڑیا بندہ۔
تے دوستو، تسیں کلپ دیکھے سارے، کیویں بھاجی ہوناں نے گجراں نوں ایتھوں بھجایا نا۔ ودھیا یار، ایہناں نوں ٹوکیا کرو، ایہہ گراؤنڈاں دی وی بہت کھیہ خرابی کردے آ۔ تے جیہڑے لوک انوائرنمنٹ نوں پیار کردے آ، درخت لاؤندے آ آسے پاسے آپدے کھیتاں دے جاں سڑک تے، ایہہ اوہ وی سارے تباہ کر دیندے۔ ایہہ بہت تباہی مچاؤندے جتھے دیکھدے ایہناں نوں۔
بہت زیادہ گند پاؤندے آ۔ ہاں۔ جدھر دے لنگھیاں دے لنگھنا اوکھا کر دیندے آ۔
ہاں دوستو، جے ساڈی ایہہ ویڈیو بھل بھلیکھے گجراں تک وی پہنچدی آ تے اوہناں نوں وی ایہہ اپیل کردے آں وی بھائی چارہ بنا کے رکھیا کرو، کھیڈاں والیاں تھاواں تے انوائرنمنٹ والیاں تھاواں تے جا کے گند نہ پایا کرو۔ تے پون بھاجی، تسیں ٹائم دتا، تہاڈا دھنواد۔
دھنواد جی۔
تے اسیں امید کردے آں تسیں ہمیشہ گراؤنڈ ਨਾਲ ਜੁੜੇ ਰਹੋਗੇ، ਪਿਆਰ ਕਰਦੇ ਰਹੋਗੇ۔ ਧੰਨਵਾਦ।
ਧੰਨਵਾਦ ਜੀ।
بند کر فیر۔
نہیں، دس دیو، کوئی نہیں، کٹ داں گے آپاں، ٹیوں لا دینی آ۔
دھونی دے پھوڑے دکھائیں، نونی چک کے ماڑے جیہے۔ سالیا کوئی کئی واری کوئی پا دس دیندا۔
نہیں، رہن دے، اسیں دوائی لیاؤنی ڈاکٹر دے یار۔
نونی کہندا نم نہیں کھا ہوندی میرے کول۔
ڈاکٹر والیاں نے چھیتی ہٹنا نہیں گا۔
کیوں؟
نونی۔
نہیں، بے عزتی کاہدی آ؟
نہیں، بے عزتی نہیں، ایہہ تاں ہاسا مذاق آ، اینا کو تاں بندا۔
اج تینوں جوس پیاؤنا سی۔
آہ جوس آپ نوں پورا آ جاندا سانوں۔ اک گلاس چ تن جنے پیندے پئے۔
اک بٹا تن۔
اک پیا گھلے لا ہوندا، اک ایہنے تے اک سابی نے۔
نہیں یار، تسیں بندے زیادہ آ، اک، دو، تن آ، دو ہسن نوں رکھے ہوئے نال۔
سپورٹ۔
اک اوہ بولدا، ایدھر نوں منہ کر اوئے۔ او کالے منہ والیا، کی کہنا؟
اوہنے اٹ چک لئی آ۔
اوئے، جے مونہہ نال گل نہیں ہوندی، ایہہ کماں تے اترے۔
نہیں گل آؤندی، ہن میں کراں۔
ਹਾਂਜੀ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਆਪਣਾ ਸੁਝਾਅ ਜ਼ਰੂਰ ਦਿਆ ਕਰੋ ਤੇ ਕਮੈਂਟ, ਲਾਈਕ, ਸ਼ੇਅਰ ਕਹਿਣਾ ਨਾ ਪਿਆ ਕਰੇ ਵੀ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਜ਼ਰੂਰ ਕਰਿਆ ਕਰੋ। ਤੇ ਦੋਸਤੋ, ਮਿਲਦੇ ਹਾਂ ਜੀ ਕੱਲ੍ਹ ਫੇਰ ਆਪਾਂ ਇਸੇ ਗਰਾਊਂਡ ਦੇ ਵਿੱਚ, ਇਸੇ ਟਾਈਮਿੰਗ ਤੇ ਰੋਜ਼ਾਨਾ ਦੀ ਤਰ੍ਹਾਂ ਮਿਲਦੇ ਹਾਂ। ਤੇ ਇੱਕ ਤੁਹਾਡੀ ਜਾਣਕਾਰੀ ਲਈ ਹੋਰ ਦੱਸ ਦਈਏ, ਆਪਾਂ ਵੀਡੀਓ ਦੀ ਸਟਾਰਟਿੰਗ ਵਿੱਚ ਵੀ ਦੱਸਿਆ ਸੀ, ਥਿੰਦ ਕਲੈਕਸ਼ਨ ਟਿੱਬਾ ਵੱਲੋਂ ਆਫਰ ਚੱਲ ਰਿਹਾ ਜੀ। 1000 ਦੀ ਸ਼ਾਪਿੰਗ ਕਰਦੇ ਆ ਤੇ ਫ੍ਰੀ ਕੂਪਨ ਦਿੱਤੇ ਜਾਣਗੇ ਨਾਲ। 2000 ਦੀ ਸ਼ਾਪਿੰਗ ਕਰੋਗੇ, ਦੋ ਸਰਪ੍ਰਾਈਜ਼ ਗਿਫਟ ਤੇ ਪਲੱਸ ਕੂਪਨ ਦਿੱਤੇ ਜਾਣਗੇ ਤੁਹਾਨੂੰ, ਤੇ 29 ਸਤੰਬਰ ਨੂੰ ਕੱਢੇ ਜਾਣਗੇ। ਤੇ ਹੋਰ ਜ਼ਿਆਦਾ ਜਾਣਕਾਰੀ ਲਈ ਆਪਾਂ ਉਹਨਾਂ ਦਾ ਸਕਰੀਨ ਤੇ ਨੰਬਰ ਚਲਾ ਦਿੰਦੇ ਆ ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਜੇ ਕੂਪਨ ਪਾਉਣੇ ਆ, ਉਹ ਪਾ ਸਕਦੇ ਹੋ। ਮਿਲਦੇ ਆ ਜੀ ਕੱਲ੍ਹ ਨੂੰ ਫੇਰ, ਵਲੌਗ ਦਾ ਕਰਦੇ ਐਂਡ। ਧੰਨਵਾਦ।